ਉਹ ਵੀ ਘੜੀਆਂ ਔਰ ਇੱਕ ਛੋਟਾ ਜਿਹਾ ਬੱਚਾ ਜਿਹੜਾ ਹਨੇ 22 ਸਾਲ ਦਾ ਸੀ ਔਰ ਲੱਖਾਂ ਉਹਦੇ ਫਾਲੋਅਰ ਸੀ ਉਹਦਾ ਸ਼ਰਿਆਮ ਜਿਹੜਾ ਲੁਧਿਆਣੇ 'ਚ ਸ਼ਨੀਵਾਰ ਨੂੰ ਕਤਲ ਕਰ ਦਿੱਤਾ ਗਿਆ ਔਰ ਉਹਦੇ ਕਰਕੇ ਅਸੀਂ 29 ਤਰੀਕ ਦਾ ਜੋ ਆਜ਼ਾਦ ਦਿਨ ਦਾ ਸੁਨੇਹਾ ਬੰਦੀ ਕੋਲ ਔਰ ਕੱਲ ਪੁਲਿਸ ਕਮਿਸ਼ਨਰ ਸਾਹਿਬ ਲੁਧਿਆਣੇ ਦੀ ਪੰਚਾਇਤ ਜਿਹੜੀ ਸਾਡੇ ਸਿਉਨੋਂ ਸਾਰਿਆਂ ਨੂੰ ਮਿਲਿਆ ਪੁਰ ਉਹਨਾਂ ਨੇ ਆ ਕੇ ਸਾਰੇ ਉਹਦੇ ਬਾਰੇ ਜਾਣ ਕਰ ਕਿਉਂਕਿ ਇਹ ਸ਼ਹਿਰ ਲੁਧਿਆਣਾ ਸਾਡਾ ਆਪਣਾ ਸ਼ਹਿਰ ਹੈ ਔਰ ਅਸੀਂ ਨਹੀਂ ਚਾਹਨੇ ਕਿ ਕੋਈ ਵੀ ਸ਼ਹਿਰ ਵਾਸੀ ਇਸੇ ਗੱਲੋਂ ਪਰੇਸ਼ਾਨ ਹੋ ਔਰ ਸਾਰਿਆਂ ਨੂੰ ਸ਼ਹਿਰ ਵਾਸੀ ਨੂੰ ਦੁੱਖ ਹੈ ਇਸ ਗੰਦਾ ਸਾਨੂੰ ਫੋਨ ਵੀ ਆਏ ਲੋਕ ਆ ਕੇ ਦੁੱਖ ਵੀ ਸਾਝਾ ਕਰਿਆ ਅੱਜ ਤੁਸੀਂ ਦੇਖੋ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਮਸ਼ਾਨ ਘਾਟ ਜਿਹੜਾ ਵਾ ਜਿੱਥੇ ਅੱਜ ਦਾ ਸੰਸਕਾਰ ਕਰ ਰਹੇ ਉਸ ਬੱਚੇ ਦਾ ਗਾਰਦਿਕ ਬਗੁੰਦਾ ਕੋ ਹਜ਼ਾਰਾਂ ਦੇ ਕਿੰਨੇ ਪੈਰ ਰੱਖਣ ਨੂੰ ਜਗ੍ਹਾ ਲੋਕ ਲੁਧਿਆਣਾ ਦੇ ਇੰਨਾ ਪਿਆਰ ਕਰਦੇ ਤਾਂ ਸਭ ਤੋਂ ਪਹਿਲਾਂ ਤਾਂ ਮੈਂ ਪਰਮੇਸ਼ਰ ਪ੍ਰਮਾਤਮਾ ਭਗਵਾਨ ਵੱਲ ਮਰਜੀ ਦੇ ਚਰਨਾ ਚਹੀਏ ਹੋਰ ਆਸ ਕਰਦਾ ਆ ਕਿ ਉਹ ਛੋਟਾ ਜਿਹਾ ਬੱਚਾ ਜਿਹੜਾ 22 ਸਾਲ ਦਾ ਸੀ ਉਹ ਖਿੱਚੜ ਗਿਆ ਉਹਦੀ ਆਤਮਾ ਨੂੰ ਪ੍ਰਭੂ ਆਪ ਸ਼ਾਂਤੀ ਦੇਵੇ ਹੋਰ ਪੁਲਿਸ ਕਮਿਸ਼ਨਰ ਹੋਰ ਪੰਜਾਬ ਸਰਕਾਰ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਵਾਂਸੀ ਮਾਨਸ ਸਿੰਘ ਇਹ ਮੰਨ ਕਰਦੇ ਆ ਕਿ ਜਿਹੜੇ ਵੀ ਦੋਸ਼ੀ ਆ ਜਾਂਦੇ ਪਿੱਛੇ ਆ ਜਿਹੜਾ ਬੰਦਾ ਇਹਦੀ ਬੈਕਸਾਈਡ ਤੋਂ ਹੋ ਕੇ ਇਹ ਕਤਲ ਕਰਾਇਆ ਉਹ ਸਾਰਾ ਸਾਜੇ ਸਾਹਮਣੇ ਆਣਾ ਚਾਹੀਦਾ ਅੱਜ ਕੱਲੇ ਪੁਲਿਸ ਕਮਿਸ਼ਨਰ ਸਾਹਿਬ ਫੌਫਨ ਸ਼ਰਮਾਈ ਸਾਡੇ ਕੋਲ ਆਈ ਸੀ ਉਹ ਪੂਰਾ ਪਿਛਵਾੜ ਦਵਾ ਕੇ ਗਏ ਆ ਕਿ ਭਈ ਜਿਹੜਾ ਵੀ ਕੋਈ ਦੋਸ਼ੀ ਆ ਲੱਗ ਭਗਵਾਨਾ ਨੇ ਇਨਟੀਫਾਈਡ ਜਿਹੜੇ ਆ ਲੋਗ ਦੇ ਗਰੀਬ ਕਰੇ ਆ ਉਹ ਇੱਕ ਵੀ ਦੋਸ਼ੀ ਉਹਨਾਂ ਨੇ ਕਿਹਾ ਕਿ ਬਖਸ਼ਣ ਚਾਹ। ਤਾਂ ਇਸ ਕਰਕੇ ਮੈਂ ਅੱਜ ਜਿੰਨੇ ਵੀ ਸਤਕਾਰਯੋਗ ਤਤਕ ਬੰਦ ਫਕਨ ਜੀ ਦੇ ਸੰਸਕਾਰ ਚ ਆਇਆ ਲੁਧਿਆਣੇ ਦਾ ਵਾਸੀ ਹੋਣ ਦੇ ਨਾਤੇ ਮਰੇਸ਼ ਸਿੰਘਾਂ ਉਹਨਾਂ ਦਾ ਸਬਾਤ ਕਰਨਾ ਕਰ ਰਹਾ ਮੈਂ ਤੁਹਾਡੇ ਸਾਰਿਆਂ ਦੇ ਸ਼ਾਮਲ ਹੋਣ ਦਾ ਸਾਡੇ ਜਿਹੜਾ ਪਰਿਵਾਰ ਦਾ ਤੋਂ ਥੋੜੀ ਉਹਨੂੰ ਸ਼ਾਂਤੀ ਮਿਲੀ ਹੈ ਉਹ ਤਾਤਲ ਹੈ ਉਹ ਜਲਦੀ ਤੋਂ ਜਲਦੀ ਬੜੇ ਜਾਣ ਇਸ ਗੱਲ ਦੀ ਅਸੀਂ ਮਹਤਮੰਤਰ ਸਾਹਿਬ ਤੋਂ ਔਰ ਫੁੱਲ ਪ੍ਰਸ਼ਾਸਨ ਜੀ ਤੋਂ ਮਾਣ ਕਰਦੇ ਆ ਬਹੁਤ ਬਹੁਤ ਧੰਨਵਾਦ ਜੇਵਾ ਸੰਸਕਾਰ ਵੀ ਹੋ ਰਿਹਾ ਪਰ ਮੇਰੇ ਮਨ ਨੂੰ ਇਸ ਗੱਲ ਦੀ ਪੀੜਾ ਵੀ ਆ ਇਹਦਾ ਇਸ ਗੱਲ ਦੀ ਆ ਵੀ ਇੱਕ ਹੋਣ ਹਰ ਬੱਚਾ ਜਿਹਨੇ ਹਜੇ ਵੱਡੀਆਂ ਪਲਾਂਗਾ ਪੱਟ ਕੇ ਆਪਣੇ ਸ਼ਹਿਰ ਦਾ ਆਪਣੇ ਇਲਾਕੇ ਦਾ ਆਪਣੇ ਪਰਿਵਾਰ ਦਾ ਸਾਰਾ ਕੁਝ ਸਵਾਰਨਾ ਸੀ ਔਰ ਆਪਣੇ ਸ਼ਹਿਰ ਦਾ ਨਾਮ ਕਰਨਾ ਸੀ ਅੱਜ ਬਿਨਾ ਵਜ੍ਹਾ ਤੋਂ ਬਿਨਾ ਗੱਲ ਤੋਂ ਉਸ ਬੱਚੇ ਨੂੰ ਆਹ ਇਲਜ਼ਾਮ ਤੱਕ ਪਹੁੰਚਾਤਾ ਤੇ ਮੈਂ ਤਾਂ ਇਸ ਤੋਂ ਵੱਡੀ ਕੋਈ ਦੁੱਖ ਨਾਲ ਗੱਲ ਨਹੀਂ ਕਹਿ ਸਕਦਾ ਇਹ ਹੈਂਡ ਉਹਨਾਂ ਦਾ ਵੀ ਇਹੀ ਹੋਣਾ ਵਾ ਦੋ ਦਿਨ ਰੋਕ ਕੇ ਹੋ ਜੂਗਾ ਪਰ ਇਹ ਜਿਆ ਬੱਚਾ بار بار ਨਹੀਂ ਜੰਮਦੇ ਹੁੰਦੇ ਬੱਚੇ ਛੋਟੀ ਜੀ 22 ਸਾਲ ਦੀ ਉਮਰ ਕੀ ਹੁੰਦੀ ਆ ਜੇ ਦੰਦਮ ਨਹੀਂ ਪੂਰੇ ਆਏ ਸੀ ਉਹਦੇ ਐਨਾ ਨਾਮ ਕਮਾਉਣਾ ਇਹ ਕਿਤੇ ਹਰ ਬੰਦੇ ਦੇ ਬਸ ਦੀ ਗੱਲ ਨਹੀਂ ਜਿੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲਤ ਤੁਹਾਡੀਆਂ ਵੀ ਜਿਹੜੀਆਂ ਅੱਖਾਂ ਨਮ ਬੇ ਪਰਿਵਾਰ ਦਾ ਵੀ ਹੋਣਾ ਉਹਨਾਂ ਦੇ ਆਂਦਰਾ ਉਹ ਮਾਂ ਨੇ ਜੀ ਨੇ ਢਿੱਡੇ ਚ 9 ਮਹੀਨੇ ਰੱਖਿਆ ਸਾਡੇ ਮਨਾਂ ਨੂੰ ਤਾਂ ਦੁੱਖ ਆ ਸਾਡੇ ਇਲਾਕੇ ਮੇਰੇ ਇਲਾਕੇ ਦਾ ਸੀ ਲেরে ਆਪਣੇ ਪਰਿਵਾਰਾਂ ਨਾਲ ਇਹਨਾਂ ਪਰਿਵਾਰਾਂ ਨਾਲ ਆਉ ਦਾ ਬਾਪ ਗਿਆ ਜੀ ਇਹਨਾਂ ਪਰਿਵਾਰਾਂ ਨਾਲ ਸਾਡਾ 9 ਮਾਸ ਦੇ ਰਿਸ਼ਤੇ ਨੇ ਦੁੱਖ ਕਿਉਂ ਨਹੀਂ ਹੋਊਗਾ ਇੱਥੇ ਤਾਂ ਕੋਈ ਘਰ ਕੋਈ ਰੱਖਿਆ ਹੋਇਆ ਦੋ ਦੋ ਚਾਰ ਸਾਲ ਜਾਨਵਰ ਚਲੇ ਜਾਂਦਾ ਬੰਦੇ ਨੂੰ ਉਹਦੀ ਵੀ ਪੀੜਾ ਹੁੰਦੀ ਆ ਇਹਦਾ ਉਸਮਾਨ ਨੇ 22 ਸਾਲ ਪਾਲਿਆ ਰੀਜਾ ਨਾਲ ਐਨਾ ਨਾਮ ਕਮਾਇਆ ਉਸ ਬੱਚੇ ਨੇ ਉਦੇ ਜਾਣ ਨਾ ਪੀੜਾ ਤਾਂ ਹੋਣੀ ਆ ਨਾ ਇਹ ਪੀੜਾ ਜਿਹੜਾ ਜਿਹੜਾ ਪੀੜ ਸਮਝਦਾ ਉਹਨੂੰ ਹੋਣੀ ਆ ਜਿਹੜਾ ਨਹੀਂ ਸਮਝਦਾ ਉਹਨੂੰ ਕਿਉਂ ਹੋਣੀ ਆ ਦੋਸ਼ੀ ਪੱਥਰ ਨੂੰ ਨਹੀਂ ਪੀੜ ਹੁੰਦੀ ਦੋਸ਼ੀ ਕੋ ਤਾਂ ਕੂਚੀ ਗ੍ਰਿਫਤ ਹੋਣੀ ਦੋਸ਼ੀ ਦਾ ਤੁਸੀਂ ਹੁਣ ਮੈਂ ਪਹਿਲਾਂ ਵੀ ਕਹਿ ਕੇ ਆਇਆ ਅਕ ਪਰਸੋਂ ਵੀ ਥੋਥੇ ਵੀ ਕਿਹਾ ਹੋ ਪਰਸੋਂ ਦੋਸ਼ੀਆਂ ਦਾ ਜੋਲ ਨਾਮ ਹੋਣਾ ਮਾ ਉਹ ਸਾਰੇ ਮੈਨੂੰ ਵੀ ਪਤਾ ਉਸ ਮਾਲਕ ਨੂੰ ਵੀ ਪਤਾ ਵਾ ਪਰ ਗੱਲ ਤਾਂ ਇਹ ਆ ਵੀ ਇਹ ਜਵਾਕ ਨੇ ਨਹੀਂ ਸਾਡੇ ਹੱਥੋਂ ਨਾ ਮੁੜ ਕੇ ਨਾ ਇਹਨੇ ਗਾ ਨੂੰ ਲੱਭਣਾ ਇਹਦੀ ਜਈ ਹੋਈ ਜਿਹੜਾ ਘਾਟਾ ਵਾ ਉਹ ਪੂਰਾ ਨਹੀਂ ਹੋਆ ਜਵਾਕ ਨੇ ਆਪਣੇ ਪਰਮਾਤਮਾ ਨੇ ਇੰਨੀ ਕਿ ਦਲੇਰੀ ਬਖਸ਼ੀ ਆ ਕਿ ਮੈਂ ਰੋਲ ਆਣਾ ਕਿੰਨੀ ਹੈਗਾ ਸਿੰਪਲੀ ਗੀ ਜਿਵੇਂ ਦੋ ਵਾਰੀ ਧੁੱਪਾ ਮਾਰ ਕੇ ਮੈਂ ਆ ਇੱਕ ਦਿਨ ਪਹਿਲੀ ਵਾਰੀ ਜਦੋਂ ਲਖਮਨ ਦਰਾਵੜ ਜੀ ਇਸ ਦੁਨੀਆ ਤੋਂ ਗਏ ਤੇ ਅੱਜ 카ਰ্তিক ਬਕਰ ਇਸ ਦੁਨੀਆ ਤੋਂ ਚਲਾ ਗਿਆ ਉਸ ਮੇਰੇ ਕ੍ਰਾਂਤੀਵੀਰ ਜਿਹੜੇ ਬੱਗਨ ਦੇ ਕਾਰਤਿਕ ਦੇ ਡੈਡੀ ਆ ਹਸਪਤਾਲ ਨੂੰ ਪੁੱਛੋ ਕਿ ਆਪਣੇ ਪੁੱਤ ਦੀ ਮੋਢੇ ਤੇ ਲਾਸ਼ ਰੱਖ ਕੇ 22 ਸਾਲ ਦੀ ਇੱਥੇ ਕਿਦਾਂ ਲੱਗਿਆ ਹੋਣਾ ਹੈ ਮੈਂ ਉਹਦੇ ਜਾਨ ਵਾਲਿਆਂ ਜਿੰਨੇ ਅੱਜ ਪਹੁੰਚੇ ਪੂਰੇ ਪੰਜਾਬ ਭਰ ਤੋਂ ਜਿਹਾ ਉਹਦੇ ਫਾਲੋਅਰ ਪੂਰੇ ਇੰਡੀਆ ਦੇ ਵਿੱਚ ਜਿੰਨੇ ਵੀ ਹੋਣ ਤੇ ਉਹਦੀਆਂ ਯਾਦਾਂ ਨੂੰ ਮਿਟਨ ਨਾ ਦਿਓ ਕੁਈਆਂ ਯਾਦਾਂ ਨੂੰ ਸਮੇਂ-ਸਮੇਂ ਤੇ ਪੁਰਾਣੇ ਸੋਸ਼ਲ ਮੀਡੀਆ 'ਈ ਸਾਂਝੇ ਕਰਦੇ ਰਹੀਓ ਤੁਹਾਨੂੰ ਉਦੋਂ ਹੀ ਲੱਗਦਾ ਜਿਹੜਾ ਫੇਮ ਹੈ ਮਹਿੰਗਾ ਪੈ ਗਿਆ ਬੋਲਓਰ ਕਾਫੀ ਸੀਗੇ ਤੇ ਉਹਦੀ ਜਿਹੜੀ ਲੱਗਦਾ ਜਿਹੜਾ ਫੇਮ ਉਹਨਾਂ ਨੂੰ ਮਹਿੰਗਾ ਪੈ ਗਿਆ ਦੇਖੋ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਫੇਮ ਆ ਉਹ ਜਦੋਂ ਮਿਲਦਾ ਉਸ ਪਰਮਾਤਮਾ ਦੀ ਨਿਗਾਸ ਵੱਲੀ ਹੁੰਦੀ ਆ ਹਰ ਸੋਸ਼ਲ ਮੀਡੀਆ ਤੇ ਜਦੋਂ ਕੰਟਰੋਵਰਸੀ ਸ਼ੁਰੂ ਹੁੰਦੀ ਆ ਤੋ ਵੀ ਨੁਕਸਾਨ ਹੁੰਦਾ ਵਾ ਮੈਂ ਮਾਨਯੋਗ ਸੀਪੀ ਸਾਹਿਬ ਭਗਵੰਤ ਮਾਨ ਜੀ ਨੂੰ ਸੀਐਮ ਸਾਹਿਬ ਨੂੰ ਔਰ ਬੀਜੀਪੀ ਸਾਹਿਬ ਨੂੰ ਜਨਾ ਦਿੰਦਾ ਕਿ ਜਿਹੜੇ ਦੋਸ਼ੀ ਆ ਉਹ ਹਾਰਡ ਕੋਰ ਕ੍ਰਿਮੀਨਲ ਆ ਉਹਨਾਂ ਦਾ ਇਨਕਾਊਂਟਰ ਹੋਣਾ ਚਾਹੀਦਾ ਠੀਕ ਹੈ ਸਹੀ ਸਾਡੀ ਬੇਨਤੀ ਆ ਉਸ ਦਿਨ ਸਹੀ ਕਾਰਤਿਕ ਦੀ ਆਤਮਾ ਨੂੰ ਸ਼ਾਂਤੀ ਦੇਖੋ ਜੋ ਹੋਇਆ ਬਹੁਤ ਭਾਣਾ ਹੋਵੇ ਸ਼ਨੀਵਾਰ ਦੀ ਘਟਨਾ ਮੋਰ ਸਰੇ ਸਰੇ ਬਜ਼ਾਰ ਇੱਕ ਨੌਜਵਾਨ ਜੇ ਨੂੰ 9 ਮਤਲ ਮਿਤਕੇ ਉਹ ਅਸੀਂ ਪਿਛਲੇ 3 ਦਿਨਾਂ ਤੋਂ ਇਨਵੈਸਟੀਗੇਸ਼ਨ ਕਰਦੇ ਜਬ ਮੈਂ ਪੂਰੀ ਤਰ੍ਹਾਂ ਇਨ ਟੱਚ ਸੀ ਇੱਕ ਮਿਤਕੇ ਜਿਹੜਾ ਬੱਚੇ ਨੂੰ ਮਾਰਿਆ ਗਿਆ ਕਰੋ ਬੱਚਾ ਜਿਸ ਬੱਚੇ ਨੇ ਆਪਣੇ ਬਲ ਬੁੱਤੇ ਤੇ ਇੱਕ ਫੇਮਸ ਕਮਾਈ ਆ ਨਾਮ ਕਮਾਇਆ ਸੀ ਉਹ 4-4 ਲੱਖ ਦੇ ਕਰੀਬ ਉਹਦੇ ਫਾਲੋਅਰ ਸੀਗੇ ਜਦੋਂ ਇੱਕ ਪੋਸਟ ਪਾਉਂਦਾ ਸੀ ਤੇ 4-4 ਲੱਖ ਲਾਈਕ ਕਰਨ ਵਾਲੇ ਜਿਹੜੇ ਨੇ ਵੀ ਵੀਵਰਸ ਜਿਹੜੇ ਸੀ ਉਹ ਦੇਖਦੇ ਸੀ ਹੂੰ ਉਹ ਨਾਲ ਦੀ ਨਾਲ ਇੱਕ ਨੈਸ਼ਨਲ ਪਲੇਅਰ ਬਾਸਕਟਬਾਲ ਦਾ ਇੱਕ ਨੈਸ਼ਨਲ ਪਲੇਅਰ ਬੱਚਾ ਹੋਵੇ ਉਹ ਉਸ ਬੱਚੇ ਨੂੰ ਉਹਨੇ ਇੱਕ ਬੜੀ ਬੇਰਹਿਮੀ ਦੇ ਨਾਲ ਜੀ ਕਤਲ ਕਰ ਦਿੱਤਾ ਜਾਵੇ ਸ਼ਹੀਦ ਕਰ ਦਿੱਤਾ ਜਾਵੇ ਮੁਗਿਤੋ ਸਮਾਜ ਸਾਰੇ ਨੂੰ ਨਿੰਦਾ ਕਰੀ ਸੀ ਅੱਛਾ ਦੂਸਰਾ ਦੂਸਰਾ ਸੀ ਸਾਰੀ ਸ਼ਹਿਰ ਦੀ ਕ੍ਰੀਮ ਜਿਹੜੀ ਹੈ ਉਹਨਾਂ ਨੇ ਫਿਰ ਜਦੋਂ ਦੇਖਿਆ ਕਿ ਇਹ ਜੁਲੂ ਨਹੀਂ ਹੋ ਰਹੀ ਤੇ ਉਹਨਾਂ ਨੇ ਫਿਰ ਮੀਟਿੰਗ ਕੀਤੀ 27 ਤਰੀਕ ਜੀ 24 ਘੰਟੇ ਦਾ ਆਲਟੀਮੇਟ ਦਿੱਤਾ ਗਿਆ 22 ਤਰੀਕ ਦਾ ਕੰਦ ਦੀ ਕਾਲ ਜਿਹੜੀ ਆ ਕੋਈ ਕੁਛ ਨਾ ਕੀਤੀ ਗਈ ਅੱਜ ਕੱਲ ਬੜੀ ਐਕਟੀਵਿਟੀ ਜਿਹੜੀ ਆ ਐਕਚੁਅਲੀ ਮੈਂ ਵੀ ਕਹਿ ਸਕਦਾ ਕਿ ਕਈ ਵਾਰੀ ਤਾਲਮੇਲ ਦੀ ਕਮੀ ਨਾਲ ਵੀ ਕਈ ਮਿਸ ਅੰਡਰਸਟੈਂਡਿੰਗਸ ਜਿਹੜੀਆਂ ਵਾ ਉਹ ਕ੍ਰੀਏਟ ਹੋ ਜਾਂਦੀਆਂ ਵਾ ਜੀ ਔਰ ਕੱਲ ਜਦੋਂ ਡੇਢ ਘੰਟਾ ਸੀਪੀ ਸਾਹਿਬ ਨਾਲ ਮੀਟਿੰਗ ਕੀਤੀ ਆ ਉਸ ਤੋਂ ਬਾਅਦ ਮੈਂ ਉਹਨੂੰ ਕਿਹਾ ਜੀ ਤੁਹਾਨੂੰ ਪਰਿਵਾਰ ਨਾਲ ਵੀ ਮਿਲਣਾ ਚਾਹੀਦਾ ਵਾ ਜੀ ਉਸ ਟਾਈਮ ਉਹ ਅਤਲ ਪਰਿਵਾਰ ਨਾਲ ਆਏ ਸਰ ਅਫੀਸਰ ਸਾਹਿਬਾਨ ਸਭ ਲਗਭਗ ਡੇਢ ਤੋਂ 2 ਘੰਟੇ ਕੱਲ ਸੀਪੀ ਸਾਹਿਬ ਬੁਲਕੇ ਬੈਠੇ ਰਹੇ ਜੀ ਔਰ ਇੱਕ ਇੱਕ ਚੀਜ਼ ਜਿਹੜੀ ਆ ਉਹਨਾਂ ਨੇ ਪਰਿਵਾਰ ਨਾਲ ਸਾਂਝੀ ਕੀਤੀ ਸਾਡੇ ਸਾਰਿਆਂ ਨੇ ਸਮਝი ਕੀਤੀ 플러스 ਮਤਲਬ ਚੌਧਰੀ ਜੈਸਵਾਲ ਜੀ ਕਿ ਉਹਨਾਂ ਦੇ ਸਕਾਉ ਉਤੀਜਾ ਉਹਨਾਂ ਕਿਤਾ ਸਮੂਹ ਸਾਰਿਆਂ ਨੂੰ ਕਿਉਂ ਮਤਲਬ ਕੱਲ ਦੀ ਐਕਟੀਵਿਟੀ ਤੋਂ ਸਾਨੂੰ ਇਹ ਪਤਾ ਲੱਗਿਆ ਕਿ ਕੋਲਸ ਬਿਲਕੁਲ ਨਹੀਕ ਪਹੁੰਚ ਗਈ ਆ ਔਰ ਕਈ ਤਾਂ ਫੜ ਵੀ ਲੈ ਗਏ ਉਹਨਾਂ ਦਾ ਕੁਝ ਕਰ ਲਿਆ ਹਾਂ ਔਰ ਮੇਰੇ ਖਿਆਲ ਇਕ ਤੇ ਦਿਨ ਦੇ ਵਿੱਚ ਸੀਬੀ ਸਾਹਿਬ ਜਿਹੜਾ ਪ੍ਰੈਸ ਕਾਨਫਰੰਸਿੰਗ ਦੇ ਉੱਪਰ ਮਗੇ ਆ ਮਾ ਕੱਲ ਦਾ ਹਨ ਸਲਾਬ ਜਿਹੜਾ ਵਾ ਤੁਸੀਂ ਦੇਖ ਰਹੇ ਹੋ ਕਿ ਕਿ ਬੱਚਾ ਛੇ ਸਾਲ ਦਾ ਬੱਚਾ ਵਾ ਕਾਰਤਿਕ ਪੱਕਣ ਜੀ ਇੱਕ ਲੱਗਦਾ ਮੈਨੂੰ ਕਿ ਨਾਇਕ ਸੀ ਅਜ ਨਾਇਕ ਨੂੰ ਲੈ ਕੇ ਲੋਕ ਆਏ ਆ ਅੱਛਾ ਤੁਹਾਨੂੰ ਤੋਂ ਗੱਲ ਕਰੀਏ ਸੋਸ਼ਲ ਮੀਡੀਆ ਦੇ ਉੱਪਰ ਗੈਂਗਸਟਰ ਕਿਹਾ ਜਾ ਰਿਹਾ ਤੇ ਪ੍ਰਵਾਸਦ ਵੱਲੋਂ ਇਸਦਾ ਵਿਰੋਧ ਵੀ ਕੀਤਾ ਜਾ ਰਿਹਾ ਕੀ ਕਹਿਣਾ ਚਾਹੁੰਗੇ ਤੁਸੀਂ ਉਹਦੇ ਬਾਰੇ ਪਰ ਤੁਸੀਂ ਕਿਹਾ ਸੀ ਸਰ ਹਾਂ ਆ ਪ੍ਰਿੰਟ ਮੀਡੀਆ ਨੂੰ ਵੀ ਕਲਾਸ ਇਲੈਕਟ੍ਰੋਨਿਕ ਮੀਡੀਆ ਨੂੰ ਵੀ ਰਿਕੁਐਸਟ ਕੀਤੀ ਸੀ ਕਿ ਤੁਸੀਂ ਆਊਟ ਇਨਵੈਸਟੀਗੇਸ਼ਨ ਜੀ ਕਿਸੇ ਵੀ ਆਦਮੀ ਦਾ ਅਕਸ ਜਿਹੜਾ ਵਾ ਉਹ ਖਾਬ ਕਰਦੇ ਕਿ ਤੁਸੀਂ ਉਹਦੀ ਕੋਈ ਇਨਵੈਸਟੀਗੇਸ਼ਨ ਕੀਤੀ ਆ ਤਾਂ ਮੈਂ ਥੈਂਕਸ ਕਰਨਾ ਤੁਹਾਡੇ ਮਾਧਿਅਮ ਤੋਂ ਕਿ ਪਿਛਲੇ 3 ਦਿਨਾਂ ਤੋਂ ਸਾਰੇ ਹੀ ਪੱਤਰਕਾਰ ਬੰਦੂ ਸਹਿਬਾਨਾਂ ਨੇ ਸਾਰੇ ਪ੍ਰਿੰਟ মিডিਏ ਨੇ ਸਾਰੇ ਇਲੈਕਟ੍ਰੋਨਿਕ মিডিਏ ਨੇ ਬਿਲਕੁਲ ਵੀ ਉਹਨੂੰ ਗੈਸਟਰ ਨਹੀਂ ਲਿਖਿਆ ਬਲਕਿ ਇਹ ਲਿਖਿਆ ਕਿ ਇੱਕ ਬਹੁਤ ਫੇਮਸ ਬੱਚਾ ਸੀ ਇੱਕ ਆਪਣੇ ਪਲ ਪੁੱਤੇ ਤੇ ਖੜਾ ਹੋ ਕੇ ਉਸ ਬੱਚੇ ਨੇ ਆਪਣਾ ਫੇਮਸ ਕਮਾਇਆ ਨਾਮ ਕਮਾਇਆ ਇਤਨੀ ਇੰਸਟਾਗ੍ਰਾਮ ਤੇ ਉਹਦਾ ਮਤਲਬ ਲਗਭਗ 4 4 ਲੱਖ ਟੈਟੂ ਤੋਂ ਬਾਅਦ ਵੀ 20 ਹਜ਼ਾਰ ਫਾਲਵਰਸ ਉਹਦਾ ਡਾਕ ਤੋਂ ਬਾਅਦ ਵਧ ਗਿਆ ਨੰਬਰ 1 ਨੰਬਰ 2 ਅੱਜ ਨੌਜਵਾਨ ਉਹਸ ਬੱਚੇ ਦੀ ਆਪਣੀ ਜਿਹੜੀ ਤਸਵੀਰ ਆ ਉਹ ਟੈਟੂ ਜਿਹੜੇ ਨੇ ਉਹ ਆਪਣੀ ਛਾਤੀ ਤੇ ਬਣਾ ਰਹੇ ਆ ਬਾਹਾਂ ਤੇ ਬਣਾ ਰਹੇ ਆ ਇਹਦਾ ਮਤਲਬ ਕੀ ਉਹ ਉਸ ਬੱਚੇ ਦਾ ਜਿਹੜਾ ਰਿਸਪੈਕਟਿਵ ਆ ਲੋਕਾਂ ਦੇ ਦਿਲਾਂ ਦੇ ਵਿੱਚ ਸੀ ਤਾਂ ਇਹ ਸਟੇਜ ਆਦੀ